ਸੱਤਰ ਸਾਲ ਦੇ ਸਾਧ ਦੀ ਭਗਤੀ ਪ੍ਰਵਾਨ ਨਹੀਂ ਹੋਈ ਸਾਧੂ ਦੀ। ਆਹ ਦਸ ਦਿਨਾਂ ਦੇ ਵਿੱਚ ਹੀ ਰੱਬ ਦੀ ਪ੍ਰਾਪਤੀ ਕਰ ਲਈ। ਕਦੋਂ? ਜਦੋਂ ਦਇਆ ਆ ਗਈ। ਦਇਆ ਧਰਮ ਦੀ ਮਾਂ ਹੈ ਤੇ ਬਿਨਾਂ ਦਇਆ ਸਿੱਧ ਕਸਾਈ, ਜੇ ਤੁਹਾਨੂੰ ਦਇਆ ਹੀ ਨਹੀਂ ਉਪਜੀ, ਸਮਝੋ ਕੁਛ ਨਹੀਂ ਮਿਲਣਾ। ਮਹਾਰਾਜ ਕਹਿੰਦੇ ਅੱਠ ਸੱਠ ਤੀਰਥ, ਅੱਠ ਤੇ ਸੱਠ ਅਠਾਹਠ ਤੀਰਥਾਂ ਦਾ ਫਲ ਹੈ। ਕਦੋਂ? ਜੀ ਦਇਆ ਪਰਵਾਨ। ਜਦੋਂ ਤੂੰ ਜੀਵਾਂ ਤੇ ਦਇਆ ਕਰ ਦੇਂਗਾ, ਉਹ ਤੈਨੂੰ ਅਠਾਹਠ ਤੀਰਥਾਂ ਦਾ ਫਲ ਮਿਲ ਜਾਣਾ ਘਰੇ ਉਹ ਬੈਠੇ ਨੂੰ। ਆਖੋ ਸਤਨਾਮ
ਵਾਹਿਗੁਰੂ ਜੀ।
ਮਹਾਰਾਜ ਐਸੇ ਹੀ ਕਹਿੰਦੇ ਨੇ, ਜੀਵਾਂ ਤੇ ਦਇਆ ਕਰਨ ਵਾਲਿਆਂ ਨੂੰ ਪੰਦਰਾਂ ਦਿਨਾਂ ਦੀ ਭਗਤੀ 'ਚ ਰੱਬ ਦੇ ਦੀਦਾਰੇ ਹੋ ਗਏ। ਆਖੋ ਸਤਨਾਮ ਕੀ ਕਹਿੰਦੇ ਆ ਮਹਾਰਾਜ?
ਵਾਹਿਗੁਰੂ ਜੀ।
ਉਹ ਠਾਠ ਤੀਰਥਾਂ ਦਾ ਫਲ ਮਿਲ ਜਾਵੇ, ਦਇਆ ਜਿਹੜਾ ਕਰਦਾ ਜੀਵਾਂ ਤੇ, ਤੀਰਥਾਂ ਦਾ ਫਲ ਮਿਲ ਜਾਵੇ, ਦਇਆ ਜਿਹੜਾ ਕਰਦਾ ਜੀਵਾਂ ਤੇ।
ਅੱਠ ਤੀਰਥਾਂ ਦਾ
ਫਲ ਮਿਲ ਜਾਵੇ, ਦਇਆ ਜਿਹੜਾ ਕਰਦਾ ਜੀਵਾਂ ਤੇ।
ਅੱਠ ਤੀਰਥਾਂ ਦਾ ਫਲ ਮਿਲ ਜਾਵੇ,
ਦਇਆ ਜਿਹੜਾ ਕਰਦਾ ਜੀਵਾਂ ਤੇ। ਦਾ ਫਲ ਮਿਲ ਜਾਵੇ, ਦਇਆ ਜਿਹੜਾ
ਕਰਦਾ ਜੀਵਾਂ ਤੇ। ਅੱਠ ਤੀਰਥਾਂ ਦਾ
ਫਲ ਮਿਲ ਜਾਵੇ, ਦਇਆ ਜਿਹੜਾ ਕਰਦਾ ਜੀਵਾਂ ਤੇ।
ਠਾਠ ਤੀਰਥਾਂ ਦਾ ਫਲ ਮਿਲ ਜਾਵੇ,
ਦਇਆ ਜਿਹੜਾ ਕਰਦਾ ਜੀਵਾਂ ਤੇ।
ਠਾਠ ਤੀਰਥਾਂ ਦਾ ਫਲ ਮਿਲ ਜਾਵੇ,
ਦਇਆ ਜਿਹੜਾ ਕਰਦਾ ਜੀਵਾਂ ਤੇ।
ਤੀਰਥਾਂ ਦਾ ਫਲ ਮਿਲ ਜਾਵੇ,
ਦਇਆ ਜਿਹੜਾ ਕਰਦਾ ਜੀਵਾਂ ਤੇ।
ਆਠ ਤੀਰਥਾਂ ਦਾ ਫਲ ਮਿਲ ਜਾਵੇ,
ਦਇਆ ਜਿਹੜਾ ਕਰਦਾ ਜੀਵਾਂ ਤੇ। ਦਾ ਫਲ ਮਿਲ ਜਾਵੇ,
ਦਇਆ ਜਿਹੜਾ ਕਰਦਾ ਜੀਵਾਂ ਤੇ।